ਇਸ ਵੇਲੇ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ 'ਚ ਖੜੇ ਹਾਂ, ਜਿੱਥੇ ਕਿ ਮੀਰੀ ਪੀਰੀ ਰੋਡ ਤੇ ਅੱਜ ਇੱਕ ਵੱਡਾ ਮੁਕਾਬਲਾ ਅੰਮ੍ਰਿਤਸਰ ਪੁਲਿਸ ਅਤੇ ਇੱਕ ਨੌਜਵਾਨਾਂ ਵਿਚਾਲੇ ਹੋਇਆ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਜ਼ਖਮੀ ਹੋਇਆ, ਜਿਹਦੇ ਪਾਸੋਂ ਕਿ ਪਿਸਟਲ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਹਰ ਬੈਠੇ ਨੌਜਵਾਨਾਂ ਦੇ ਇਹ ਕੰਟੈਕਟ 'ਚ ਸੀਗਾ ਤਾਂ ਉਸ ਤੋਂ ਬਾਅਦ ਇੱਥੇ ਫਿਰੌਤੀ ਮੰਗੀ ਜਾਂਦੀ ਸੀ। ਤੇ ਇਸ ਵੇਲੇ ਮੌਕੇ ਤੇ ਮੌਜੂਦ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਿ ਇਹ ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਇਸ ਜਗ੍ਹਾ ਤੇ ਆ ਕੇ ਇੱਕ ਵੱਡਾ ਜਿਹੜਾ ਹੈ ਇੱਥੇ ਇੱਕ ਐਨਕਾਊਂਟਰ ਹੁੰਦਾ ਹੈ ਔਰ ਦੱਸਿਆ ਜਾਂਦਾ ਹੈ ਕਿ ਜਦੋਂ ਅੰਮ੍ਰਿਤਸਰ ਪੁਲਿਸ ਰਿਕਵਰੀ ਵਾਸਤੇ ਇੱਥੇ ਪਹੁੰਚਦੀ ਹੈ ਤਾਂ ਉਹ ਇਸ ਜਗ੍ਹਾ ਤੇ ਆ ਕੇ ਇਹ ਸ਼ੋਅ ਕਰਦਾ ਹੈ ਕਿ ਉਸ ਦੇ ਕੁਝ ਤਬੀਅਤ ਖਰਾਬ ਹੋਈ ਹੈ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਇੱਥੇ ਰੋਕਦੀ ਹੈ ਤਾਂ ਰੋਕਣ ਤੋਂ ਬਾਅਦ ਅਚਾਨਕ ਉਹਦੇ ਵੱਲੋਂ ਅੰਮ੍ਰਿਤਸਰ ਪੁਲਿਸ ਦੇ ਜਿਹੜੇ ਇੱਥੇ ਐਸਐਚਓ ਸੀ ਜਾਂ ਹੋਰ ਪੁਲਿਸ ਦੇ ਜਿਹੜੇ ਅਧਿਕਾਰੀ ਸੀ, ਤਾਂ ਉਹ ਜਿਹੜਾ ਹੈ ਅਚਾਨਕ ਉਸ ਨੂੰ ਫੜ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਵਾਂ 'ਚ ਮੁਕਾਬਲਾ ਹੁੰਦਾ ਹੈ। ਔਰ ਇਹ ਉਸਨੇ ਜਾਣਬੁੱਝ ਕੇ ਇਸ ਤਰ੍ਹਾਂ ਦੀ ਜਗ੍ਹਾ ਚੁਣੀ। ਤੁਸੀਂ ਦੇਖੋ ਕਿ ਦੂਰ ਦੂਰ ਤੱਕ ਇਹ ਜਿਹੜਾ ਇਲਾਕਾ ਹੈ ਕਾਫੀ ਰਿਮੋਟ ਏਰੀਆ ਹੈ ਔਰ ਇੱਥੋਂ ਦੀ ਭੱਜਣ ਦਾ- ਦਾ ਰਸਤਾ ਕਾਫੀ ਆਸਾਨ ਹੈ ਔਰ ਉੱਥੋਂ ਭੱਜਣ ਦੀ ਫਿਰਾਕ 'ਚ ਸੀਗਾ। ਔਰ ਇਸ ਜਗ੍ਹਾ ਤੇ ਆ ਕੇ ਜਦੋਂ ਪਹੁੰਚਦੇ ਨੇ ਤੇ ਅੰਮ੍ਰਿਤਸਰ ਪੁਲਿਸ ਦੇ ਜਿਹੜੇ ਐਸਐਚਓ ਸਨ ਤਾਂ ਉਹਨਾਂ ਦੀ ਅ, ਜਿਹੜੀ ਪਿਸਟਲ ਜਿਹੜੀ ਹੈ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਔਰ ਹਾਈ ਪ੍ਰੋਫਾਈਲ ਟੀਮ ਇੱਥੇ ਪਹੁੰਚਦੀ ਹੈ। ਔਰ ਉਸ ਤੋਂ ਬਾਅਦ ਅਚਾਨਕ ਜਿਹੜਾ ਹੈ ਇੱਥੇ ਇਹ ਅ, ਉਸ ਦੇ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਾਇਰ ਉਸ ਵੱਲੋਂ ਇਸ ਕਰਕੇ ਕੀਤਾ ਜਾਣਾ ਸੀ ਕਿ ਉਸਨੇ ਇੱਥੋਂ ਭੱਜਣਾ ਸੀ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਇਸ ਆਪਣੀ ਕੋਸ਼ਿਸ਼ 'ਚ ਨਾਕਾਮਯਾਬ ਰਿਹਾ ਔਰ ਉਸ ਦੇ ਵਿੱਚ ਜਿਹੜੀ ਹੈ ਇਹ ਜਿਹੜੀ ਘਟਨਾ ਵਾਪਰੀ। ਨਿਸ਼ਾਨ ਤੁਹਾਨੂੰ ਅਸੀਂ ਤੁਹਾਡੀ ਟੀਵੀ ਸਕਰੀਨ ਤੇ ਸਾਂਝੇ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਬਕਾਇਦਾ ਤੌਰ ਤੇ ਸਪੌਟ ਕੀਤੇ ਗਏ ਨੇ ਨਿਸ਼ਾਨ ਔਰ ਇਲਾਕਾ ਕਾਫੀ ਰਿਮੋਟ ਏਰੀਆ ਹੈ ਜਿੱਥੋਂ ਦੀ ਉਹ ਭੱਜਣ ਦੀ ਫਿਰਾਕ 'ਚ ਸੀ। ਤੇ ਇਸ ਬਾਬਤ ਜਿਹੜਾ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਇਸ ਵੇਲੇ ਮੌਕੇ ਤੇ ਪਹੁੰਚਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਨੇ ਤੇ ਪੂਰੀ ਘਟਨਾ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਸਭ ਕੁਝ ਹੋਇਆ। ਔਰ ਅੱਜ ਇੱਕ ਵੱਡੀ ਹਾਈ ਲੈਵਲ ਮੀਟਿੰਗ ਵੀ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਅ, ਜਿਹੜਾ ਹੈ ਕੀਤਾ ਗਿਆ ਸੀ ਕਿ ਕ੍ਰਾਈਮ ਨੂੰ ਜਿਹੜਾ ਹੈ ਉਹ ਠੱਲ ਪਾਣੀ ਜ਼ਰੂਰੀ ਹੈ। ਤਾਂ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਇਸ ਵੇਲੇ ਮੌਕੇ ਦੇ ਉੱਤੇ ਪਹੁੰਚੇ ਨੇ ਔਰ ਇੱਕ ਵੱਡਾ ਐਨਕਾਊਂਟਰ, ਕਿਉਂਕਿ ਉਹ ਜਿਹੜਾ ਸ਼ਖਸ ਸੀ ਫਿਰੌਤੀ ਉਹਦੇ ਵੱਲੋਂ ਲਗਾਤਾਰ ਮੰਗੀ ਜਾ ਰਹੀ ਸੀ, ਤਾਂ ਉਹਦੇ ਕੋਲੋਂ ਅੱਜ ਜਿਹੜਾ ਹੈ ਇੱਥੇ ਇੱਕ ਐਨਕਾਊਂਟਰ ਹੁੰਦਾ ਹੈ। ਜਗਰੂਪ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਤਾਂ ਇਸ ਦੇ ਵਿੱਚ ਤੁਸੀਂ ਵੇਖੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਇਸ ਵੇਲੇ ਮੀਡੀਆ ਨੂੰ ਬਰੀਫ ਕਰ ਰਹੇ ਨੇ, ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ।
ਸਿੰਘ ਕੋਲ ਨਾਲ ਗੱਲਬਾਤ ਕਰ ਕਰਦੇ ਆ ਪੂਰਾ ਮਾਮਲਾ। ਸਰ ਸਰ ਪੂਰੀ ਜਾਣਕਾਰੀ ਸਰ।
ਤਾਂ ਸਰ
ਸੀਪੀ ਸਾਹਿਬ, ਅੱਜ ਤੁਸੀਂ ਪਹੁੰਚੇ ਹੋ,
ਅੰਦਰ ਫੜੀ
ਹਾਂ, ਕਰਦੇ ਕਰਦੇ ਕਰਦੇ
ਅੱਜ ਇੱਕ ਵੱਡੀ ਵਾਰਦਾਤ ਹੋਈ ਹੈ। ਇਹ ਵਿਅਕਤੀ ਜਿਹੜਾ ਹੈ ਇਹ ਫਰੌਤੀਆਂ ਦੇ ਕੇਸ ਦੇ ਵਿੱਚ ਸੀਗਾ, ਤਾਂ ਅੱਜ ਇਸ ਦਾ ਇੱਕ ਐਨਕਾਊਂਟਰ ਕਹਿ ਲਈਏ ਜਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਅੱਜ ਇੱਥੇ
ਉਹ ਤੇ ਨਾ ਇਦਾਂ ਕਰ ਯਾਰ।
ਜੀ ਸਰ।
ਪਹੁੰਚੇ ਹੋ?
ਦੇਖੋ, ਅ, ਬੜੀ ਸਿੰਪਲ ਗੱਲ ਹੈ। ਇਹਦੇ 'ਚ ਜਿਹੜੀ ਐਕਸਟੋਰਸ਼ਨ ਹੈ, ਇਹ ਬੜਾ ਹੀਨੀਅਸ ਕ੍ਰਾਈਮ ਹੈ। ਜਦੋਂ ਕਿ ਫਿਰੌਤੀ ਦੀ ਕਾਲ ਆਪਾਂ ਅ, ਜਿਹੜੇ ਬਿਜ਼ਨਸ ਹਾਊਸਸ ਨੂੰ ਆ ਰਹੀ ਹੈ, ਉਹਦੇ ਵਿੱਚ ਅ, ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ।
ਲੋ ਸਰ।
ਇਹਦੇ 'ਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ, ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਜਿਹੜਾ ਆਪਣੇ ਲੰਡਾ ਹਰੀਕੇ ਹੈ, ਉਹਦੇ ਵੱਲੋਂ ਇੱਕ ਵਾਇਸ ਮੈਸੇਜ ਆਇਆ ਤੇ ਉਹਨੇ ਫਰੌਤੀ ਦੀ ਮੰਗ ਕੀਤੀ। ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਹੋਈ। ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੌਤੀ ਮੰਗੇਗਾ, ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ। ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ, ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਅੱਗੇ ਆ ਕੇ ਫਰੌਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ। ਸੋ ਇਹਦੇ ਚ ਤਿੰਨ ਬੰਦੇ ਸੀਗੇ, ਜਗਰੂਪ ਸਿੰਘ ਏਲੀਅਸ ਚਰਨਾ, ਇੱਕ ਜੁਗਰਾਜ ਸਿੰਘ ਏਲੀਅਸ ਗਾਜ਼ੀ, ਇੱਕ ਸ਼ਮਸ਼ੇਰ ਏਲੀਅਸ ਸ਼ੇਰਾ। ਇਹ ਤਿੰਨ ਤਿੰਨੋਂ ਤਲਵੰਡੀ ਮੋਰ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ। ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ 'ਚ ਰਹਿੰਦਾ ਹੈ, ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ, ਪਰਿਵਾਰ ਦਾ ਦਫ਼ਤਰ, ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ, ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ WhatsApp app ਦੇ ਉੱਤੇ। ਉਹਨੂੰ ਅਸੀਂ ਫੋਲੋ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ। ਤਾਂ ਉਹਦੇ 'ਚ ਜਿਹੜਾ ਅ, ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਰ ਡਿਸ- ਜਰਨਲ ਸਿੰਘ।
ਜਰਨਲ ਹੈ ਸਰ, ਜਰਨੈਲ ਸਿੰਘ ਹੈ? ਜੀ ਜੀ।
ਜਰਨਲ ਸਿੰਘ ਹੈ, ਇਹ ਤਲਵੰਡੀ ਮੋਰ ਦਾ ਹੀ ਹੈ, ਸਦਰ ਪੱਟੀ ਦਾ। ਇਹ ਆਸਟ੍ਰੇਲੀਆ ਬੇਸਡ ਹੈਗਾ। ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਈ, ਰਾਜਵਿੰਦਰ ਸਿੰਘ ਏਲੀਅਸ ਰਾਜਾ ਰਾਜਾ, ਉਹ ਤਰਨਤਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰਡਰ, ਉਹਦਾ ਸਕਾ ਭਰਾ ਹੈ। ਸੋ ਉਹਦੇ ਚ ਲਿੰਕ ਲੱਗਦਾ ਕਿ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਤਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ, ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਤਾਂ ਉਸ ਤੋਂ ਬਾਅਦ ਜ- ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ, ਇਹ ਜਿਹੜੇ ਅਕਿਊਜ਼ ਸੀਗੇ। ਇਹਦੇ ਜਦੋਂ ਇਹ ਵਾਪਸ ਆ ਰਹੇ ਸੀ, ਇਹ ਤੋਂ ਜਗਰੂਪ ਸਿੰਘ ਤੋਂ ਅੱਜ ਬੱਤੀ ਬੋਰ ਦਾ ਪਿਸਟਲ ਰਿਵਾਲਵਰ ਜਿਹੜਾ ਤੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਰ ਸਦਰ ਪੱਟੀ ਦੇ ਵਿੱਚ ਹੀ, ਇਹਦੇ ਪਿੰਡ ਤੋਂ ਨੇੜੇ ਹੋਈ। ਜਦੋਂ ਉੱਥੋਂ ਵਾਪਸ ਟੀਮ ਆ ਰਹੀ ਸੀ ਤੇ ਇਹਨੇ ਕਿਹਾ ਵੀ ਮੈਨੂੰ ਅ, ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਅ, ਮ, ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ। ਉਦੋਂ ਇਹਨੇ ਇੱਕਦਮ ਹੋਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸਐਚਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤੌਲ ਨੂੰ ਹੀ ਹੱਥ ਪਾ ਲਿਆ, ਇਹਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ, ਇਹਦੇ ਵੱਲ ਨੂੰ ਆਪਣੇ ਨੌਂ ਐਮਐਮ ਪਿਸਟਲ ਜਿਹੜਾ ਇੱਕ ਸਰਕਾਰੀ ਹੈ, ਉਹਦੇ ਨਾਲ ਫਾਇਰ ਕੀਤਾ, ਜੋ ਕਿ ਉਹਦੀ ਲੱਤ 'ਚ ਲੱਗਿਆ। ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ। ਔਰ ਇਹਦੇ ਨਾਲ ਮੈਂ ਇਹ ਸਮਝਦਾ ਕਿ ਐਕਸਟੋਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਰੌਤੀ ਦੀਆਂ ਕਾਲਾਂ ਕਰ ਰਹੇ ਨੇ, ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ, ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ, ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ।
ਹੂੰ
ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਲ- ਜਿਹੜੇ ਇੱਥੇ ਲੋਕ ਨੇ ਲੋਕਲ, ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ। ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨੈਲ ਹੈਗਾ ਬਾਹਰ ਬੈਠਾ, ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕੱਦਮੇ 'ਚ ਔਰ ਉਹਦੀ ਐਲਓਸੀ ਵਗੈਰਾ ਖੁਲ੍ਹਾ ਕੇ ਔਰ ਰੈੱਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਸੋ that ਉਹਦੀ ਐਕਸਟ੍ਰੈਡੀਸ਼ਨ ਕੀਤੀ ਜਾ ਸਕੇ।
ਹੂੰ ਸਰ, ਤੁਸੀਂ ਅੱਜ ਅ, ਚੰਡੀਗੜ੍ਹ ਸੀਗੇ, ਹਾਈ ਲੈਵਲ ਮੀਟਿੰਗ ਹੋਈ ਹੈ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ, ਸੀਐਮ ਸਾਹਿਬ ਦੇ ਨਾਲ, ਕੋਈ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ? ਕਿਉਂਕਿ ਕਈ ਵਾਰ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀਗੀਆਂ, ਗ੍ਰਨੇਡ ਹਮਲੇ ਹੋ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਕਾਫੀ ਸਨਸਨੀ ਹੈ, ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਕੀ ਡਾਇਰੈਕਸ਼ਨਸ ਮਿਲੀਆਂ ਨੇ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ?
ਦੇਖੋ, ਬੜੀ ਸਿੰਪਲ ਗੱਲ ਹੈ। ਪਹਿਲਾਂ ਵੀ ਮੈਂ ਤੁਹਾਨੂੰ ਬੜੀ ਵਾਰੀ ਦੱਸਿਆ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਸਾਰੇ ਮੀਡੀਆ ਦੇ ਭਰਾਵਾਂ ਨੂੰ ਔਰ ਸਾਰੀ ਪਬਲਿਕ ਨੂੰ ਤੁਹਾਡੇ ਥਰੂ ਕਿ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ। ਅਨਨੈਸੈਸਰੀ ਸੈਂਸੇਸ਼ਨ ਕ੍ਰੀਏਟ ਕਰਨ ਵਾਲੇ ਬੰਦੇ ਜਿਹੜੇ ਆ, ਉਹਨਾਂ ਦਾ ਜ਼ਾਤੀ ਮੁਫਾਦ ਹੋ ਜਾਂਦਾ। ਮੈਂ ਉਸ ਤੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਸਾਡਾ ਜਿਹੜਾ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਹੈ, ਉਹਦੇ ਤੇ ਪੂਰਾ ਜ਼ੋਰ ਹੈ ਔਰ ਪੂਰੇ ਵੀ ਆਰ ਅਸੀਂ ਡੋਮੀਨੇਟ ਕਰ ਰਹੇ ਹਾਂ। ਤੁਸੀਂ ਅੱਜ ਦੇਖਿਆ ਹੋਣਾ, ਤੁਹਾਡੇ ਨਾਲ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਇੰਨਾ ਇੰਪੋਰਟੈਂਟ ਇੱਕ ਹਵਾਲਾ ਨੈਟਵਰਕ ਜਿਹੜਾ ਬ੍ਰੇਕ ਕੀਤਾ ਗਿਆ, ਜੋ ਕਿ ਬੈਕਬੋਨ ਹੁੰਦੀ ਹੈ ਕਿਸੇ ਵੀ ਵੈਪਨ ਜਿਹੜਾ ਮੋਡਿਊਲ ਹੈ ਜਾਂ ਨਾਰਕੋਟਿਕ ਮੋਡਿਊਲ ਹੈ, ਉਹਦੀ ਬੈਕਬੋਨ ਤਾਂ ਫਾਈਨੈਂਸ਼ੀਅਲ ਹੀ ਹੈ, ਕਿਉਂਕਿ ਉਹ ਹਵਾਲੇ ਰਾਹੀਂ ਜਾ ਰਿਹਾ ਸੀ ਔਰ ਇੱਕ ਬੰਦਾ ਜਿਹੜਾ ਅ, ਲੁਧਿਆਣੇ ਦੇ ਵਿੱਚ ਹੌਜ਼ਰੀ ਦਾ ਕੰਮ ਕਰ ਰਿਹਾ, ਰੈਡੀਮੇਡ ਗਾਰਮੈਂਟਸ ਦਾ ਕੰਮ ਕਰ ਰਿਹਾ ਔਰ ਉਹ ਆਰਾਮ ਨਾਲ ਬੈਠਾ ਦਿੱਲੀ, ਲੁਧਿਆਣਾ ਤੇ ਅੰਮ੍ਰਿਤਸਰ ਚ ਆ ਕੇ ਆਪਣੇ ਹਵਾਲੇ ਰਾਹੀਂ ਟ੍ਰਾਂਜੈਕਸ਼ਨਸ ਕਰਕੇ ਉਹ ਨੈਟਵਰਕ ਨੂੰ ਉਤਸ਼ਾਹਿਤ ਕਰ ਰਿਹਾ, ਚਾਹੇ ਉਹ ਵੈਪਨ ਨੈਟਵਰਕ ਹੈ, ਚਾਹੇ ਉਹ ਨਾਰਕੋਟਿਕ ਦਾ ਨੈਟਵਰਕ ਹੈ।
ਹੂੰ
ਸੋ ਬੇਸਿਕਲੀ ਪੁਲਿਸ ਜਿਹੜੀ ਹੈ ਬਿਲਕੁਲ ਫੋਕਸਡ ਹੈ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀ ਸਾਹਿਬ ਦੇ ਬੜੇ ਵੀ ਕਲੀਅਰ ਡਾਇਰੈਕਸ਼ਨਸ ਨੇ ਔਰ ਉੱਤੇ ਜਿਹੜੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪੂਰੀ ਤਰ੍ਹਾਂ ਕਾ- ਪਹਿਰਾ ਅਸੀਂ ਦੇ ਰਹੇ ਹਾਂ ਉਹਨਾਂ ਦੇ ਹੁਕਮਾਂ ਤੇ। ਔਰ ਇਦਾਂ ਹੀ ਤੁਹਾਡੇ ਥਰੂ ਮੈਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਦਿਨ ਰਾਤ ਮਿਹਨਤ ਕਰ ਰਹੀ ਹੈ ਸਾਰੀ ਟੀਮ ਔਰ ਅਸੀਂ ਆਪ ਸਾਰੇ ਬਾਹਰ ਨਿਕਲਦੇ ਹਾਂ, ਤੁਸੀਂ ਫੋਟੋਆਂ ਵੀ ਦੇਖਦੇ ਹੋ, ਮਿਲਦੇ ਵੀ ਹੋ ਸਾਨੂੰ, ਉਹ 'ਚ ਸਾਰੀ ਪੁਲਿਸ ਫੋਰਸ ਸਤਰਕ ਹੈ। ਕੋਈ ਐਸੀ ਗੱਲ ਨਹੀਂ ਹੈ। ਸ਼ਰਾਰਤੀ ਐਲੀਮੈਂਟਸ ਨੇ। ਇਹਦੇ 'ਚ ਕੀ ਹੁੰਦਾ ਹੈ ਕਿ ਜੋ ਆਪਾਂ ਪਹਿਲਾਂ ਵੀ ਬੰਦੇ ਫੜੇ ਨੇ ਕਿ ਥੋੜ੍ਹੇ ਜਿਹੇ ਪੈਸਿਆਂ ਪਿੱਛੇ, ਜਿਹੜੇ ਲਾਲਚ ਪਿੱਛੇ ਵਿਚਾਰੇ ਭੋਲੇ ਭਾਲੇ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਅਨਐਮਪਲੋਇਡ ਨੇ, ਉਹਨਾਂ ਨੂੰ ਲੈ ਲੈਂਦੇ ਨੇ, ਕਿਸੇ ਨੂੰ ਪੈਸੇ ਪਾਏ ਵੀ ਨਹੀਂ।
ਦਵਿੰਦਰ। ਹੂੰ ਹੂੰ
ਜਿਹੜੇ ਪਿੱਛੇ ਆਪਾਂ ਬਾਰਾਂ ਅ, ਲੋਕ ਫੜੇ ਸੀ ਯੂਏਪੀਏ ਦੇ ਵਿੱਚ, ਜਿਹੜੇ ਫਤਿਹਗੜ੍ਹ ਚੂੜੀਆਂ ਏਰੀਏ ਤੋਂ, ਉਹ ਵੀ ਇਹੀ ਕੰਮ ਵਾਸਤੇ ਲੱਗੇ ਸੀ। ਉਹਨੂੰ ਪੰਜ ਹਜ਼ਾਰ ਰੁਪਈਆ ਦਿਖਾਇਆ ਗਿਆ ਫੋਨ ਤੇ ਔਰ ਉਹਨੂੰ ਕੋਈ ਵੀ ਇੱਕ ਰੁਪਈਆ ਤੱਕ ਨਹੀਂ ਆਇਆ ਔਰ ਉਸ ਤੋਂ ਕਿੱਡਾ ਵੱਡਾ ਕ੍ਰਾਈਮ ਕਰਵਾਉਣਾ ਸੀਗਾ। ਲੱਕੀਲੀ ਉਹ ਪਹਿਲਾਂ ਫੜਿਆ ਗਿਆ।
ਬਟ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਦਾ ਬੱਚਿਆਂ ਨੂੰ ਕਿ ਇਹਨਾਂ ਗੱਲਾਂ 'ਚ ਨਾ ਆਓ। ਬਾਹਰ ਬੈਠੇ ਲੋਕ ਤੁਹਾਨੂੰ ਗੁੰਮਰਾਹ ਕਰਕੇ ਤੇ ਗਲਤ ਪਾਸੇ ਲਾਉਂਦੇ ਨੇ, ਉਹਦੇ ਨਾਲ ਜ਼ਿੰਦਗੀ ਤੁਹਾਡੀ ਖਰਾਬ ਹੁੰਦੀ ਹੈ।
ਸਰ, ਜਗਰੂਪ ਨੂੰ ਕਿੰਨੀ ਗੋਲੀ ਲੱਗੀ ਹੈ ਸਰ, ਜਗਰੂਪ ਨੂੰ?
ਇੱਕ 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 ਉਹ ਗੋਲੀ ਲੱਗੀ ਹੈ ਜਿਹੜੀ ਚੱਲੀ ਸੀ ਜੀ।
ਉਹਨੇ ਕੋਈ ਚਲਾਈ ਸੀ ਕਿ ਉਹ ਆਪ ਚਲਾਈ ਗੋਲੀ?
ਨਹੀਂ, ਉਹ ਹੱਥ ਪਾਇਆ ਸੀ ਜੀ, ਉਹਨੇ ਸੈਲਫ ਡਿਫੈਂਸ 'ਚ ਫਾਇਰ ਕੀਤਾ, ਕਿਉਂਕਿ because ਉਹਨੇ ਜੇ ਪ- ਪਿਸਤੌਲ ਨੂੰ ਹੱਥ ਹੀ ਪਾ ਕੇ ਚਲਾ ਦਿੰਦਾ, ਫਿਰ ਪੁਲਿਸ ਦਾ ਨੁਕਸਾਨ ਹੋਣਾ ਸੀ ਔਰ ਇਹਦੇ ਭੱਜਣ ਦਾ ਵੀ ਜਿਹੜਾ ਉਹਦਾ ਚਾਂਸ ਸੀ।
ਕਿੰਨੇ ਪਰਚੇ ਦਰਜ ਨੇ ਜੀ ਪੁਰਾਣੇ? ਕਿਉਂਕਿ ਜਿੱਦਾਂ ਹਾਰਡਕੋਰ ਤੁਸੀਂ ਦੱਸ ਰਹੇ ਹੋ ਹੈ ਵਾ।
ਨਹੀਂ, ਪਰਚਿਆਂ ਦਾ ਤਾਂ ਦੇਖੋ ਬ- ਅਜੇ ਨਹੀਂ ਬ- ਪਤਾ ਲੱਗਿਆ ਸਾਨੂੰ, ਬਟ ਇਹ ਬੰਦਾ ਉਹਨਾਂ ਨਾਲ ਗੈਂਗ ਨਾਲ ਰਿਲੇਟਡ ਜ਼ਰੂਰ ਹੈ। ਔਰ ਜਿਹੜਾ ਤੁਹਾਨੂੰ ਮੈਂ ਦੱਸਿਆ, ਬਾਹਰ ਬੈਠੇ ਬੰਦਿਆਂ ਨਾਲ ਜਿਹੜੇ ਇੰਟਰ ਗੈਂਗ ਰਾਈਵਲਰੀ ਚ ਪਹਿਲਾਂ ਕਤਲ ਵੀ ਹੋ ਚੁੱਕੇ ਆ, ਉਹਨਾਂ ਨਾਲ ਜੁੜਿਆ ਹੋਇਆ। ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਆ, ਅਬੈਟ ਕਰ ਰਹੇ ਆ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ, ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਿਰੌਤੀ ਲੈ ਚੁੱਕਾ ਅੱਜ ਤੱਕ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਅ, ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਿਰੌਤੀ ਨਹੀਂ ਗਈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ, ਆ ਤੁਹਾਡੀ ਅ, ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਇੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਅ, ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ ਹੈ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਵੀ ਸਰ ਕਾਲਸ ਦੇ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਨੇ ਤੇ ਕੋਈ ਰਿਕਵਰੀ ਦੌਰਾਨ ਕਿਹੜੇ ਕਿਹੜੇ ਹਥਿਆਰ ਬਰਾਮਦ?
ਇਹ ਬੱਤੀ ਬੋਰ ਪਿਸਟਲ ਮਿਲਿਆ ਜੀ, ਠੀਕ ਹੈ ਜੀ, ਰਾਉਂਡਸ ਵੀ ਮਿਲੇ। ਉਹ ਰਿਕਵਰੀ ਕਰਕੇ ਅ, ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ ਡਿਸ- ਅ, ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਿਰੌਤੀਆਂ ਮੰਗੀਆਂ ਜੀ ਇਸ ਸ਼ਖਸ?
ਇਹ ਹੈ ਭਾਜੀ, ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ ਬਿਲਕੁਲ।
ਠੀਕ ਹੈ ਸਰ, thank you.
Sir, ਇੱਕ ਬਾਈਟ ਹਿੰਦੀ ਕਰਨੀ। ਪੁਲਿਸ ਕਮਿਸ਼ਨਰ ਇਸ ਵੇਲੇ ਤੁਸੀਂ ਦੇਖੋ ਕਿ ਸਾਫ਼ ਤੌਰ ਦੇ ਉੱਤੇ ਅ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅ, ਜਿਹੜਾ ਹੈ ਕਿ ਇਹ ਸ਼ਖਸ ਜਿਹੜਾ ਹੈ ਕਾਬੂ ਕੀਤਾ ਗਿਆ ਹੈ ਔਰ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ, ਤੇ ਇਸ ਦੇ ਵਿੱਚ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਹੁਣ ਦੇਖਣਾ ਹੋਏਗਾ ਕਿ ਹੋਰ ਕਿਹੜੇ ਵੱਡੇ ਖੁਲਾਸੇ ਆਉਣ ਵਾਲੇ ਸਮੇਂ 'ਚ ਹੁੰਦੇ ਨੇ, ਪਰ ਪੁਲਿਸ ਦਾ ਮੰਨਣਾ ਹੈ ਕਿ ਇੱਕ ਵੱਡੀ ਕਾਮਯਾਬੀ ਸੀ ਔਰ ਪੁਲਿਸ ਦੇ ਉੱਤੇ ਹਮਲਾ ਕਰਨ ਦੀ ਫਿਰਾਕ ਸੀ ਤੇ ਇਸ ਨੂੰ ਕਾਬੂ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।